ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਸੁਣ ਕੇ ਤੁਸੀਂ ਹੈਰਾਨ ਵੀ ਹੋਵੋਗੇ ਤੇ ਸੋਚਣ ਵਿਚਾਰਨ ਲਈ ਮਜਬੂਰ ਵੀ ਹੋਵੋਗੇ। ਪਹਿਲੀ ਵੱਡੀ ਖਬਰ ਹੈ ਕਿ ਪੰਜਾਬ ਪੁਲਿਸ ਨੇ ਅੱਜ ਇਕੱਠਾ ਹੀ ਛੇ ਕਿਲੋ ਚਿੱਟਾ ਫੜਨ ਦਾ ਦਾਅਵਾ ਕੀਤਾ ਹੈ ਤੇ ਇਹਦੇ ਨਾਲ ਹੀ ਚਿੱਟਾ ਤਸਕਰਾਂ ਦੀ ਮਦਦ ਕਰਨ ਵਾਲੇ ਇੱਕ ਥਾਣੇਦਾਰ ਤੇ ਦੋ ਪੁਲਿਸ ਮੁਲਾਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਤੀਜੀ ਖਬਰ ਹੈ ਕਿ ਇੱਕ ਬੜੀ ਤੇਜ਼ ਤਰਾਰ ਬਣਨ ਵਾਲੀ ਲੇਡੀ ਨੂੰ ਚਿੱਟੇ ਸਮੇਤ ਗ੍ਰਿਫਤਾਰ ਕੀਤਾ ਹੈ ਤੇ ਲੇਡੀ ਪੁਲਿਸ ਇੰਸਪੈਕਟਰ ਨੇ ਫਾਹਾ ਲਿਆ ਹੈ। ਚਾਰੇ ਖਬਰਾਂ ਦੀ ਪੂਰੀ ਜਾਣਕਾਰੀ ਅੱਗੇ ਤੁਹਾਨੂੰ ਦਿੰਨੇ ਆ। ਪਹਿਲੀ ਤੋਂ ਸ਼ੁਰੂ ਕਰੀਏ। ਅੰਮ੍ਰਿਤਸਰ ਪੁਲਿਸ ਨੇ ਦਾਅਵਾ ਕੀਤਾ ਹੈ। ਪੁਲਿਸ ਦਾ ਦਾਅਵਾ ਹੈ ਕਿ ਛੇ ਕਿਲੋ ਇਕੱਠਾ ਹੀ ਚਿੱਟਾ ਫੜਿਆ, ਜਿਹੜਾ ਕਿ ਕਈ ਕਰੋੜਾਂ ਦੀ ਕੀਮਤ ਦਾ ਅੰਮ੍ਰਿਤਸਰ ਪੁਲਿਸ ਨੇ ਦਾਅਵਾ ਕੀਤਾ ਹੈ। ਹੁਣ ਇੱਥੇ ਬਹੁਤ ਸਾਰੇ ਸਵਾਲ ਵੀ ਨੇ ਤੇ ਬਹੁਤ ਕੁਝ ਸੋਚਣਾ ਵੀ ਬਣਦਾ ਹੈ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ ਤੇ ਬੜੇ ਮਹੀਨਿਆਂ ਤੋਂ ਚੱਲ ਰਿਹਾ ਤੇ ਪਰ ਹੋ ਕੀ ਰਿਹਾ? ਸਭ ਤੋਂ ਪਹਿਲਾਂ ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਆਪਣੇ ਚੈਨਲ ਨੂੰ ਜੇਕਰ ਅਜੇ ਤੱਕ ਤੁਸੀਂ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਯਾਰ ਕਰ ਲਵੋ, ਤੇ ਜਿਹੜਾ ਬੈਲ ਆਈਕਨ ਘੰਟੀ ਵਾਲਾ ਬਟਨ ਹੈ YouTube ਤੇ, ਉਹਨੂੰ ਵੀ ਨੱਪ ਦਿਓ ਤਾਂ ਕਿ ਵੇਲੇ ਸਿਰ ਤੁਹਾਡੇ ਕੋਲ ਕੀਮਤੀ ਜਾਣਕਾਰੀਆਂ ਪਹੁੰਚਦੀਆਂ ਰਹਿਣ।